ਗੀਜ਼ਰ ਨਾਲ ਦੀ ਧਮਾਕਾ ਸਕੀਮ ਅਸੀਂ ਲਾਈ ਹੈ, ਜਿਹੜਾ ਬਾਜ਼ਾਰ ਦੇ ਵਿੱਚ I S I geyser ਤੁਹਾਨੂੰ ਚਾਰ ਹਜ਼ਾਰ ਅਠੱਤੀ ਸੌ ਰੁਪਏ ਦਾ ਮਿਲੂਗਾ, ਸਾਡਾ ਵੀਡੀਓ ਨੂੰ ਸ਼ੇਅਰ ਕਰਕੇ ਆਉਣ ਵਾਲੇ ਨੂੰ ਸਿਰਫ ਔਰ ਸਿਰਫ ਪੱਚੀ ਸੌ ਰੁਪਏ ਦਾ ਮਿਲੂਗਾ।
ਹੂੰ
ਜਿਵੇਂ ਸਾਰਾ ਵੈਰਾਈਟੀ ਹੈ, ਕੋਈ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਜੀ ਜੀ
ਕੋਈ ਕੈਫੇ ਵਾਲੇ ਆਉਂਦੇ ਆ, ਬਾਰ ਵਾਲੇ ਆਉਂਦੇ ਆ, ਬੋਟਲ ਲੈ ਗਏ, ਕੋਈ ਹੈਂਗਿੰਗ ਲਾਈਟ ਲੈ ਗਏ, ਕੋਈ ਇਸ ਤਰ੍ਹਾਂ ਲੈ ਗਏ, ਕੋਈ ਡਰਾਇੰਗ ਰੂਮ ਦੇ ਵਿੱਚ ਲਾਣੀ, ਇਸ ਤਰ੍ਹਾਂ ਦੇ ਸਾਡੇ ਕੋਲ ਕਾਫੀ ਮਾਡਲ ਨੇ।
ਜੀ।
ਆਹ ਬਿਲਕੁਲ ਲੇਟੈਸਟ ਡਿਜ਼ਾਈਨ ਨੇ ਜਿਹੜੇ ਕਿਤੇ ਦੇਖਣ ਨੂੰ ਨਹੀਂ ਮਿਲਣਗੇ ਤੁਹਾਨੂੰ।
ਮੰਨ ਲਾ ਵੀ ਇਹ ਇਹ ਮੰਨ ਲਾ ਵੀ ਚਾਨਣ ਰਾਤ ਨੂੰ ਇਹਨੂੰ ਕੋਈ ਪਲੱਗ ਲਾਉਣ ਦੀ ਲੋੜ ਨਹੀਂ।
ਰਾਤ ਨੂੰ ਆਪ ਕੋਈ ਪਲੱਗ ਨਹੀਂ, ਕੋਈ ਬਿਜਲੀ ਦਾ ਕਨੈਕਸ਼ਨ ਨਹੀਂ, ਰਾਤ ਹੋ ਗਈ ਤਾਂ ਆਪੇ ਚੱਲ ਪੈਣੀ ਹੈ। ਰਿਮੋਟ ਇਹਦੇ ਨਾਲ ਹੈ, ਕੋਈ ਕਲਰ ਚੇਂਜ ਕਰਨਾ ਕਲਰ ਵੀ ਚੇਂਜ ਹੋ ਸਕਦੇ ਆ।
ਹੂੰ
ਆਈ ਇਹ ਚੌਵੀ ਵਾਟ ਦੀ ਲਾਈਟ ਹੈ। ਆਹ ਸਾਡੇ ਕੋਲ ਸਭ ਤੋਂ ਹੋਟ ਆਈਟਮ ਲਾਈਟ ਪੀਸ ਹੈ, ਜਿਹੜਾ ਕਿ ਮਾਰਕੀਟ ਦੇ ਵਿੱਚ ਪੰਜ ਸੌ ਰੁਪਏ ਤੋਂ ਘੱਟ ਤੁਹਾਨੂੰ ਪੀਸ ਨਹੀਂ ਮਿਲੂਗਾ।
ਤੇ
ਅਸੀਂ ਵੀਡੀਓ ਨੂੰ ਪ੍ਰਮੋਟ ਕਰਨ ਵਾਸਤੇ ਸਿਰਫ ਢਾਈ ਸੌ ਰੁਪਏ ਪਰ ਪੀਸ। ਹੋਰ ਦੀ ਆਈਟਮ ਹੈ, ਬਿਲਡਿੰਗ ਦੇ ਬਾਹਰ ਸਾਰੀਆਂ ਲਾਈਟਾਂ ਲੱਗਦੀਆਂ। ਇਹਦੇ ਸਾਡੇ ਕੋਲ ਕਾਫੀ ਡਿਜ਼ਾਈਨ ਨੇ, ਹਲੇ ਹੋਰ ਵੀ ਡਿਜ਼ਾਈਨ ਜਿਹੜੇ ਇਹਦੇ ਉੱਪਰ ਲੱਗਣ ਵਾਲੇ ਨੇ।
ਜੀ
ਜਿਵੇਂ ਕਿ ਆਹ ਮੇਨ ਆਈਟਮ ਹੈ, ਹਰੇਕ ਕੋਠੀ ਘਰ ਦੇ ਵਿੱਚ ਆਪਾਂ ਲੱਗੀ ਦੇਖਦੇ ਹਾਂ।
ਜੀ ਲੱਗਦੀ ਹੈ ਜੀ, ਲੱਗਦੀ ਲੱਗਦੀ।
ਇੱਕ ਸਾਲ ਦੀ ਗਾਰੰਟੀ ਨਾਲ ਸਿਰਫ ਔਰ ਸਿਰਫ ਅਸੀਂ ਤਿੰਨ ਸੌ ਰੁਪਏ ਰੇਟ ਰੱਖਿਆ ਹੋਇਆ,
ਇੱਕ ਸਾਲ ਦੀ ਗਾਰੰਟੀ, ਤਿੰਨ ਸੌ ਰੁਪਿਆ ਰੇਟ ਆ।
ਤਿੰਨ ਸੌ ਰੁਪਏ ਰੇਟ।
ਜੇ ਕਿਸੇ ਨੇ ਕਲਰ ਵਾਲੀ ਲੈਣੀ ਹੈ ਤਾਂ ਉਹ ਥੱਲੇ ਛੋਟਾ ਮਿਲ ਜਾਣਾ, ਵੱਡਾ ਮਿਲ ਜਾਣਾ।
ਇਸ ਤੋਂ ਘੱਟ ਲੋੜ ਹੈ ਕਲਰ
ਆਹ ਦੋਨੇ ਪੂਰੇ ਵੱਡੇ ਹੀ ਆ।
ਕ੍ਰਿਸਟਲ ਚ ਨੇ। ਆਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਲੋਕ ਲਾਈਕ ਕਰਦੇ ਨੇ, ਵਧੀਆ।
ਹਾਂ,
ਇਹਦੇ ਛੋਟੇ ਤੋਂ ਲੈ ਕੇ ਵੱਡੇ ਸਾਰੇ ਸਾਈਜ਼ ਸਾਡੇ ਕੋਲ ਸੱਤ ਆਉਂਦੇ, ਸੱਤ ਦੇ ਸੱਤ ਸਾਈਜ਼ ਹਾਜ਼ਰ ਨੇ, ਸੱਤੇ ਹਾਜ਼ਰ।
ਸੱਤ ਸਾਈਜ਼ ਆਉਂਦੇ ਆ, ਸੱਤੇ ਦੇ ਸੱਤੇ ਆਪਣੇ ਕੋਲੇ ਹਾਜ਼ਰ।
ਆਹ ਝੂਮਰ ਹੈ ਸਾਡੇ ਕੋਲ, ਪੱਖੇ ਵਾਲਾ ਝੂਮਰ ਹੈ।
ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਆਪਾਂ ਅੱਜ ਬਰਨਾਲੇ ਆਏ ਆ, ਜਿੱਥੇ ਝੂਮਰ ਹੀ ਝੂਮਰ ਆਪਾਂ ਨੂੰ ਮਿਲ ਜਾਣੇ। ਆਪਣੇ ਘਰੇ ਜਿਹੜਾ ਬਿਜਲੀ ਦਾ ਸਮਾਨ ਲੱਗਦਾ ਏ, ਤਾਰਾਂ ਲੱਗਦੀਆਂ ਏ, ਜਾਂ ਆਪਾਂ ਘਰੇ ਪੱਖੇ ਲਾਉਣੇ ਆ, ਜਾਂ ਆਪਾਂ ਘਰੇ ਝੂਮਰ ਲਾਉਣੇ ਆ, ਉਹ ਆਪਾਂ ਨੂੰ ਬਰਨਾਲੇ ਇੱਕੋ ਇੱਕ ਬੰਦਾ ਏ ਜਿਹੜਾ ਹੋਲਸੇਲ ਦਾ ਕੰਮ ਕਰਦਾ ਏ। ਦੁਕਾਨਦਾਰਾਂ ਨਾਲੋਂ ਦੁਕਾਨਦਾਰਾਂ ਨਾਲੋਂ ਬਹੁਤ ਹੀ ਜ਼ਿਆਦਾ ਜਾਇਜ਼ ਰੇਟ ਤੇ ਸਿਰਫ ਹੀ ਸਿਰਫ ਆਪਾਂ ਨੂੰ ਬਰਨਾਲੇ ਤੇ ਪੰਜਾਬ ਦੇ ਵਿੱਚੋਂ ਜਿਹੜੇ ਝੂਮਰਾਂ ਦਾ ਬਾਈ ਕੰਮ ਕਰਦਾ ਇੱਕ ਬੰਦਾ ਹੀ ਆ। ਇਹ ਬੰਦਾ ਆਪਾਂ ਨੂੰ ਪੂਰੇ ਪੰਜਾਬ ਦੇ ਵਿੱਚੋਂ ਸਸਤੇ ਤੇ ਵਧੀਆ ਤੇ ਕੰਪਨੀ ਦੇ ਤੇ ਕੁਆਲਿਟੀ ਵਾਲੇ ਆਹ ਬੰਦਾ ਜਿਹੜਾ ਝੂਮਰ ਆਪਾਂ ਨੂੰ ਇਹੀ ਦੇ ਸਕਦਾ। ਬਾਈ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਬਾਈ?
ਵਧੀਆ ਜੀ ਵਧੀਆ ਸਰ, ਫਸਟ ਕਲਾਸ ਜੀ, ਬਿਲਕੁਲ ਜੀ।
ਸੈੱਟ ਸਾਟ।
ਹੋਰ ਸੁਣਾਓ
ਸਿਰਫ ਆਪਾਂ ਨੂੰ ਬਰਨਾਲੇ ਆ ਬਾਈ ਆ ਜਿਹੜਾ। ਤੇ ਵੀਰੇ ਇੱਕ ਵਾਰੀ ਮਾੜਾ ਸਟਾਰਟਿੰਗ ਦਾ ਐਡਰੈਸ ਦੱਸ ਦੇ ਮਾੜਾ ਜਿਹਾ, ਕਿੱਥੇ ਕੁ ਜੇ ਆਪਾਂ ਬਾਅਦ ਚ ਲਾ ਲਾਂਗੇ
ਸਰ? ਮੇਰਾ ਐਡਰੈਸ ਹੈਗਾ ਗਾ ਰੇਲਵੇ, ਬਰਨਾਲੇ ਰੇਲਵੇ ਸਟੇਸ਼ਨ ਤੋਂ ਅੱਗੇ ਆ ਕੇ ਪੁਰਾਣਾ ਸਿਨੇਮਾ ਆਉਂਦਾ, ਬੰਦ ਬਿਲਡਿੰਗ ਪਈ ਹੈ, ਬਿਲਕੁਲ ਉਹਦੇ ਸਾਹਮਣੇ ਹੈ ਅੰਸ਼ ਇਲੈਕਟ੍ਰਿਕ ਸਟੋਰ।
ਜੀ। ਜੀ
ਤੇ ਸਾਡੀ ਦੁਕਾਨ ਦੇ ਬਾਹਰ ਨਾਮ ਨਿਊ ਮੋਨੂ ਇਲੈਕਟ੍ਰੀਕਲ ਵੀ ਹੈ, ਪਰ ਸਾਡਾ ਮੇਨ ਝੂਮਰਾਂ ਦਾ ਸ਼ੋਰੂਮ ਅੰਸ਼ ਇਲੈਕਟ੍ਰਿਕ ਸਟੋਰ ਦੇ ਨਾਮ ਤੇ ਆ।
ਜੀ। ਤੇ ਇੱਥੇ ਤੁਹਾਨੂੰ ਪੂਰੇ ਪੰਜਾਬ ਚੋਂ ਇੱਕ ਹੀ ਜਗ੍ਹਾ ਏ ਬਰਨਾਲੇ, ਜਿਹੜਾ ਬਾਈ ਝੂਮਰ ਆ ਜਿਹੜੇ ਆਪਣੇ ਘਰਾਂ ਦਾ ਮਤਲਬ ਵੀ ਘੈਂਟ ਬਣਾਉਂਦੇ।
ਹਾਂ, ਤੇ
ਮਾੜੇ ਤਾਂ ਮਾੜਾ ਕੈਮਰਾ ਮਾਰ ਕੇ ਦਿਖਾ ਦੇ, ਸਿਰਫ ਹੀ ਸਿਰਫ ਬਰਨਾਲੇ ਤੋਂ ਵਿੱਚੋਂ ਮਿਲ ਜਾਣੇ ਆ ਆਪਾਂ ਨੂੰ। ਤੇ ਬਾਈ ਕਰੀਏ ਸਟਾਰਟ ਆਪਾਂ, ਆ ਜਾਓ ਆਪਾਂ ਪਹਿਲਾਂ ਤੁਹਾਨੂੰ ਤਾਂ ਹੀ ਲੈ ਕੇ ਚੱਲਦੇ ਆ, ਬਾਅਦ ਜਾਵਾਂਗੇ ਆਪਾਂ ਥੱਲੇ।
ਆ ਜਾਓ ਜੀ।
ਤੇ ਵੀਰੇ ਜੇ ਆ ਜੇ ਆਪਣੇ ਛੋਟੇ ਹੁੰਦੇ ਆ ਯਾਰ,
ਬਹੁਤ ਬਹੁਤ ਪਾਸੇ ਹੋ ਗਿਆ, ਕੀ ਹੋ ਗਿਆ?
ਹੈ ਵੀਰੇ, ਜਿਹੜੇ ਆਪਣੇ ਛੋਟੇ ਹੁੰਦੇ ਆ, ਜਿਵੇਂ ਆਹ ਆਪ ਲੱਗਦੇ ਆ ਆਹ।
ਇਹਨਾਂ ਨੂੰ ਸਰ ਅਸੀਂ ਹੈਂਗਿੰਗ ਲਾਈਟ ਕਹਿੰਦੇ ਆ। ਇਹਨਾਂ ਹੈਂਗਿੰਗ ਲਾਈਟ ਦੀ ਰੇਂਜ ਸਾਡੇ ਕੋਲ ਕਾਫੀ ਵੱਡੀ ਵੈਰਾਈਟੀ ਹੈ, ਜਿਹੜੀ ਕਿ ਸਾਡੇ ਤੋਂ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਕੇ ਪੰਜ ਤੋਂ ਛੇ ਹਜ਼ਾਰ ਰੁਪਏ ਤੱਕ ਦੀ ਵੈਰਾਈਟੀ ਹੈ।
ਜੀ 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 ਮਤਲਬ ਆਪਾਂ ਢਾਈ ਸੌ ਰੁਪਏ ਤੋਂ ਸ਼ੁਰੂ ਹੁੰਦੀ ਆ।
ਹਾਂਜੀ, ਕੋਈ ਕੈਫ
ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ, ਜੇ ਤੁਸੀਂ ਸ਼ੋਰੂਮ ਦੇਖਿਆ ਨਾ, ਇਹ ਇਹ ਮੋਸਟਲੀ ਗੱਲ ਆ, ਜਿੱਡਾ ਵੱਡਾ ਮੰਨ ਲਾ ਕੋਈ ਕਿਸੇ ਦਾ ਸ਼ੋਰੂਮ ਬਣਿਆ ਹੋਊਗਾ ਜਾਂ ਵੱਡੀ ਦੁਕਾਨ ਬਣੀ ਹੋਊਗੀ ਜਾਂ ਵੱਡੀ ਫੈਕਟਰੀ ਹੋਊਗੀ, ਉੱਥੇ ਤੁਹਾਨੂੰ ਮੰਨ ਲਾ ਵੀ ਰੇਟ ਆ ਜਿਹੜਾ ਆਮ ਦੁਕਾਨਦਾਰਾਂ ਨਾਲੋਂ ਜਾਇਜ਼ ਹੀ ਮਿਲ ਜਾਣਾ ਹੈ।
ਜੀ ਸਰ।
ਤੇ ਇੱਧਰ ਮਾੜੀ ਜੀ ਆ ਇਹਨਾਂ ਦੇ ਨਿਗਾਹ ਮਰਾ ਦੇ ਵੀਰੇ, ਇਹਨਾਂ ਦਾ ਕੀ ਰੇਟ ਰਹਿਣ ਵਾਲਾ?
ਇਹਨਾਂ ਦਾ ਸਾਰਾ ਐਂ ਵੀ ਕਾਫੀ ਵੱਡੀ ਵੈਰਾਈਟੀ ਹੈ ਸਾਡੇ ਕੋਲ। ਇਹ ਵੀ ਐਂ ਢਾਈ ਸੌ ਤੋਂ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਕੇ ਚਾਰ ਪੰਜ ਹਜ਼ਾਰ ਰੁਪਏ ਤੱਕ ਦੀ ਰੇਂਜ ਹੈ।
ਜੀ ਜੀ
ਮੇਨ ਮੈਟਰ ਇਹ ਕਰਦਾ, ਰੇਟ ਨਹੀਂ ਕਰਦਾ ਵੀ ਅਗਲੇ ਨੇ ਇੰਟੀਰੀਅਰ ਦੇ ਅਕੋਰਡਿੰਗ ਜਿੱਥੇ ਜਿਹੋ ਜਿਹਾ ਡਿਜ਼ਾਈਨ ਰੰਗ ਲਾਉਣਾ, ਸਾਡੇ ਕੋਲ ਸਾਰੀ ਵੈਰਾਈਟੀ ਹਾਜ਼ਰ ਹੈ।
ਮੰਨ ਲਾ ਇਹ ਨਹੀਂ ਹੈਗਾ ਵੀ ਤੁਸੀਂ ਘਰੇ ਕੋਈ ਡਿਜ਼ਾਈਨ ਸਿਲੈਕਟ ਕਰ ਲਿਆ ਤੇ ਉਹ ਬਾਈ ਹੁਣਾਂ ਕੋਲੋਂ ਨਾ ਮਿਲੂਗਾ, ਤੇ ਤੁਸੀਂ ਇੰਟਰਨੈਟ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਆ ਜਿਹੜਾ ਸੈੱਟ ਕਰ ਲਿਓ, ਦੇਖ ਲਿਓ, ਉਹਦੀਆਂ ਪਿਕਚਰਾਂ ਖਿੱਚ ਲਿਓ, ਬਾਈ ਹੁਣਾਂ ਨੂੰ ਮੰਨ ਲਾ ਸੈਂਡ ਕਰ ਦਿਓ, ਨੰਬਰ ਸਕਰੀਨ ਤੇ ਚੱਲਦਾ।
ਆ ਬੰਦ ਕਰ ਦੇ।
ਤੇ ਵੀਰੇ ਆਹ ਆਹ ਮੈਂ ਕਾਫੀ ਮੰਨ ਲਾ ਵੀ ਵੱਡੇ ਜਿਹੜੇ ਰੈਸਟੋਰੈਂਟ ਆ ਉੱਥੇ ਇਹ ਲੱਗੇ ਵੀ ਦੇਖੇ ਆ ਬਈ, ਇਹਨਾਂ ਦਾ ਕੀ?
ਹੁਣ ਸਾਡੇ ਕੋਲ ਜਿਵੇਂ ਸਾਰਾ ਵੈਰਾਈਟੀ ਹੈ, ਕੋਈ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਜੀ ਜੀ
ਕੋਈ ਕੈਫੇ ਵਾਲੇ ਆਉਂਦੇ ਆ, ਬਾਰ ਵਾਲੇ ਆਉਂਦੇ ਆ, ਬੋਟਲ ਲੈ ਗਏ, ਕੋਈ ਹੈਂਗਿੰਗ ਲਾਈਟ ਲੈ ਗਏ, ਕੋਈ ਇਸ ਤਰ੍ਹਾਂ ਲੈ ਗਏ, ਕੋਈ ਡਰਾਇੰਗ ਰੂਮ ਦੇ ਵਿੱਚ ਲਾਉਣੀ, ਇਸ ਤਰ੍ਹਾਂ ਦੇ ਸਾਡੇ ਕੋਲ ਕਾਫੀ ਮਾਡਲ ਨੇ।
ਜੀ
ਆ ਬਿਲਕੁਲ ਲੇਟੈਸਟ ਡਿਜ਼ਾਈਨ ਨੇ ਜਿਹੜੇ ਕਿਤੇ ਦੇਖਣ ਨੂੰ ਨਹੀਂ ਮਿਲਣਗੇ, ਤੁਹਾਨੂੰ
ਮੰਨ ਲਾ ਵੀ ਇਹ ਇਹ ਹਾਂ ਆਮ ਇਹ ਦੇਖਣ ਨੂੰ ਨਹੀਂ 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 ਮਿਲਦੇ, ਨਹੀਂ ਮਿਲਦੇ।
ਦੇਖਣ ਨੂੰ ਨਹੀਂ ਮਿਲੇਗਾ।
ਤੇ ਵੀਰੇ ਮੈਂ ਮੈਂ
ਇਹ ਸਾਡੀ ਹੋਟ ਆਈਟਮਾਂ ਦੇ ਵਿੱਚੋਂ ਆਈਟਮਾਂ ਨੇ ਵੀ ਜਿਹੜੀ ਗਾਹਕ ਆਨਸਰ ਕਹਿੰਦਾ ਵੀ ਇਹ ਦੋ, ਤੇ ਸਾਨੂੰ ਇਹ ਮਜਬੂਰੀ ਹੁੰਦੀ ਹੈ ਵੀ ਮਾਲ ਇੱਕ ਆਈ ਇੰਪੋਰਟ ਦੁਬਾਰਾ ਨਹੀਂ ਮਿਲਦਾ, ਵੀ ਸਾਨੂੰ ਬਹੁਤ ਮੋਟੀ ਕੁਆਂਟੀਟੀ 'ਚ ਰੱਖਣਾ ਪੈਂਦਾ।
ਤੇ ਵੀਰੇ ਮੈਂ ਨਾ ਯਾਰ ਇੱਕ ਗੱਲ ਤੇ ਪੁੱਛਣਾ, ਆਹ ਜਿਹੜੇ ਅੰਦਰ ਬਲਬ ਲਾਏ ਵੇ ਹੁੰਦੇ ਆ, ਇਹ ਯਾਰ ਖਰਾਬ ਖਰੂਬ ਹੋ ਜਾਂਦੇ ਆ?
ਹਾਂਜੀ ਹਾਂਜੀ ਸਾਰੇ ਖਰਾਬ ਤਾਂ ਦੇਖੋ ਜੋ ਚੀਜ਼ ਬਣੀ ਹੈ ਹੋਣੀ ਹੈ।
ਹਾਂ, ਉਹ ਬਾਅਦ ਚ ਆਪਣੇ ਕੋਲੋਂ ਮਿਲ ਜਾਂਦੀ ਹੈ।
ਕੁਆਲਿਟੀ ਟੋਪ ਹੈ, ਕੁਆਲਿਟੀ ਟੋਪ ਹੈ। ਦੁਬਾਰਾ ਜਿੰਨੀ ਮਰਜ਼ੀ ਕੁਆਂਟੀਟੀ ਦੀ ਲੋੜ ਹੈ ਬੱਲਬ ਹਾਜ਼ਰ ਮਿਲੂ। ਲੋੜ ਹੈ ਤਾਂ ਦੋ ਹਜ਼ਾਰ ਬੱਲਬ ਵੀ ਹੁਣੀ ਕੱਢ ਕੇ ਦੇ ਦਾਂਗੇ, ਹੋਲਸੇਲ ਦਾ
ਮੰਨ ਲਾ ਚਾਹੇ ਅਗਲਾ ਦੋ ਹਜ਼ਾਰ ਕਹਿ ਦੇਵੇ ਤੇ ਦੋ ਹਜ਼ਾਰ ਵੀ ਆਪਾਂ ਉਹਨੂੰ ਦਵਾਂਗੇ।
ਹਾਜ਼ਰ ਦੇਵਾਂਗੇ।
ਤੇ ਵੀਰੇ ਆਹ ਝੂਮਰ,
ਝੂਮਰ ਦੀ ਵੈਰਾਈਟੀ ਸਰ ਸਾਡੇ ਕੋਲ ਸੱਠ
ਇਹ ਤੇ ਕੋਈ ਆਫਰ ਦੇ ਦੇ, ਐ ਵੱਡੀ ਆਫਰ ਦੇ ਦੇ ਵੀ ਜਿਹੜਾ ਐ ਫਟਾਫਟ ਜਿਹੜਾ ਗਾਹਕ ਆਪਣੇ ਕੋਲੇ ਆਵੇ। ਤੇ ਜਿਹੜੇ ਦੁਕਾਨਦਾਰ ਆ, ਸਪੈਸ਼ਲੀ ਜਿਹੜੇ ਦੁਕਾਨਦਾਰ ਨਾ ਜਿਹੜੇ ਕੰਮ ਕਰਦੇ ਆ, ਬਿਜਲੀ ਦਾ ਕੰਮ ਕਰਦੇ ਆ, ਕੋਈ ਇਲੈਕਟ੍ਰੋਨਿਕ ਦਾ ਕੰਮ ਕਰਦੇ ਆ, ਉਹ ਵੀ ਮੰਨ ਲਾ ਬਾਈ ਨਾਲ ਕੰਟੈਕਟ ਤੁਸੀਂ ਕਰ ਸਕਦੇ ਆ।
ਉਹ
ਵੀਰੇ ਮਾੜਾ ਜਿਹਾ ਦੱਸਿਓ ਇਹਦਾ।
ਆਫਰ ਸਾਡੀ ਆਏ ਜੀ, ਸਾਡੇ ਕੋਲ ਜਿੰਨੇ ਵੀ ਟੈਗ ਲੱਗੇ ਵੀ ਆਈਟਮਾਂ ਨੇ, ਚਾਹੇ ਉਹ ਝੂਮਰ ਹੈ, ਚਾਹੇ ਉਹ ਹੈਂਗਿੰਗ ਲਾਈਟ ਹੈ, ਚਾਹੇ ਉਹ ਬਾਲ ਲਾਈਟ ਹੈ, ਚਾਹੇ ਉਹ ਆਊਟਡੋਰ ਦੀ ਆਈਟਮ ਹੈ, ਚਾਹੇ ਉਹ ਮਿਰਰ ਲਾਈਟ ਹੈ, ਸਭ ਦੇ ਉੱਪਰ ਰੇਟ ਸਾਡੇ ਨੈਟ ਰੱਖੇ ਹੋਏ ਆ।
ਜੀ।
ਪਰ ਉਹਦੇ ਉੱਪਰ ਅਸੀਂ ਫਿਰ ਵੀ ਵੀਡੀਓ ਨੂੰ ਪ੍ਰਮੋਟ ਕਰਨ ਵਾਸਤੇ ਵੀਹ ਪਰਸੈਂਟ ਲੈਸ ਆਪਦੇ ਕੋਲੋਂ ਦੇ ਰਹੇ ਹਾਂ,
ਜਿਹੜਾ ਜਿਹੜਾ ਵੀਹ ਪਰਸੈਂਟ ਤੁਸੀਂ ਲੈਸ ਕਰਾਉਣਾ, ਵੀਡੀਓ ਸ਼ੇਅਰ ਕਰਕੇ ਆ ਜਾਓ, ਵੀਹ ਪਰਸੈਂਟ ਬਾਈ ਹੁਣੀ ਸ਼ੇਅਰ ਮੰਨ ਲਾ ਵੀ ਲੈਸ ਕਰ ਦੇਣਗੇ, ਲੈਸ ਕਰਕੇ ਦੇਵਾਂਗੇ।
ਲੈਸ ਕਰਕੇ ਦੇਵਾਂਗੇ।
ਤੇ ਵੀਰੇ ਮੈਨੂੰ ਮਾੜਾ ਜਿਹਾ ਇੱਕ ਹੋਰ ਲਾਈਟ ਬਾਰੇ ਦੱਸ ਦੇ ਯਾਰ।
ਆ ਜਾਓ ਜੀ। ਉਹ ਸਾਡੇ ਕੋਲ ਹੈਗੀਆਂ ਨੇ ਵੀਰ ਜੀ ਸਾਰੀਆਂ ਆਊਟਡੋਰ ਦੀ ਆਈਟਮਾਂ, ਗੇਟ ਲਾਈਟਸ ਵਗੈਰਾ।
ਹੂੰ
ਸਾਡੇ ਕੋਲ ਗੇਟ ਲਾਈਟ ਦੀ ਬਹੁਤ ਵੱਡੀ ਰੇਂਜ ਰੱਖੀ ਹੋਈ ਹੈ, ਜਿਵੇਂ ਕਿ ਇਹ ਸੋਲਰ ਵਾਲੀ ਆਈਟਮ ਹੈ। ਰਾਤ ਨੂੰ ਹਨੇਰਾ,
ਮਤਲਬ ਇਹ ਇਹ ਮਤਲਬ ਵੀ ਚਾਨਣ ਰਾਤ ਨੂੰ ਇਹਨੂੰ ਕੋਈ ਪਲੱਗ ਲਾਉਣ ਦੀ ਲੋੜ ਨਹੀਂ।
ਰਾਤ ਨੂੰ ਆਪ ਕੋਈ ਪਲੱਗ ਨਹੀਂ, ਕੋਈ ਬਿਜਲੀ ਦਾ ਕਨੈਕਸ਼ਨ ਨਹੀਂ, ਰਾਤ ਹੋ ਗਈ ਤਾਂ ਆਪੇ ਚੱਲ ਪੈਣੀ ਹੈ। ਰਿਮੋਟ ਇਹਦੇ ਨਾਲ ਹੈ, ਕੋਈ ਕਲਰ ਚੇਂਜ ਕਰਨਾ ਕਲਰ ਵੀ ਚੇਂਜ ਹੋ ਸਕਦੇ ਆ।
ਹੂੰ
ਆਈ ਇਹ ਚੌਵੀ ਵਾਟ ਦੀ ਲਾਈਟ ਹੈ। ਆਹ ਸਾਡੇ ਕੋਲ ਸਭ ਤੋਂ ਹੋਟ ਆਈਟਮ ਲਾਈਟ ਪੀਸ ਹੈ, ਜਿਹੜਾ ਕਿ ਮਾਰਕੀਟ ਦੇ ਵਿੱਚ ਪੰਜ ਸੌ ਰੁਪਏ ਤੋਂ ਘੱਟ ਤੁਹਾਨੂੰ ਪੀਸ ਨਹੀਂ ਮਿਲੂਗਾ। ਅਸੀਂ ਵੀਡੀਓ ਨੂੰ ਪ੍ਰਮੋਟ ਕਰਨ ਵਾਸਤੇ ਸਿਰਫ ਢਾਈ ਸੌ ਰੁਪਏ ਪਰ ਪੀਸ ਰੱਖਿਆ।
ਸਿਰਫ ਢਾਈ ਸੌ, ਸਿਰਫ ਹੀ ਢਾਈ ਸੌ ਰੁਪਿਆ।
ਢਾਈ
ਆਮ ਹੀ ਆਪਾਂ ਵੱਡੇ ਘਰਾਂ ਦੇ ਵਿੱਚ ਆਹ ਚੀਜ਼ਾਂ ਲੱਗੀਆਂ ਵੀਆਂ ਦੇਖਦੇ ਆ, ਇਹ ਤੁਹਾਨੂੰ ਬਰਨਾਲੇ ਬਾਈ ਹੁਣਾਂ ਕੋਲੋਂ ਸਿਰਫ ਹੀ ਢਾਈ ਸੌ ਰੁਪਏ ਦੇ ਮਿਲ ਜਾਣੀਆਂ
ਆਹ ਜਿੰਨੇ ਸਾਡੇ ਝੂਮਰ ਉੱਪਰ ਲੱਗੇ ਆ ਤੇ ਹਲੇ ਮੁੰਡਾ ਕੱਸੀ ਜਾਂਦਾ, ਲੱਗਦੇ ਹੀ ਰਹਿੰਦੇ ਨੇ ਰੋਜ਼।
ਜੀ।
ਇਹ ਬਲੂਟੁੱਥ ਵਾਲੇ ਨਾਲ ਹੈ, ਨਾਲ ਇਹਦੇ ਕੋਈ ਮਿਊਜ਼ਿਕ ਵੀ ਚਲਾ ਸਕਦੇ ਆ, ਰਿਮੋਟ ਵੀ ਨਾਲ ਹੈ, ਕਲਰ ਵੀ ਚੇਂਜ ਹੁੰਦੇ ਆ, ਕੋਈ ਗੁਰਬਾਣੀ ਸੁਣਨੀ ਹੈ, ਕੁਝ ਵੀ ਸੁਣਨਾ, ਬੜੇ ਤਰੀਕੇ ਨਾਲ ਸਸਤੀ ਤੇ ਸੋਹਣੀ ਆਈਟਮ।
ਝੂਮਰ ਝੂ ਝੂਮਰ ਚ ਤੁਸੀਂ ਇਕੱਲੀ ਲਾਈਟ ਹੀ ਲੱਗੀ ਦੇਖੀ ਆ, ਤੇ ਅੱਜ ਬਾਈ ਹੁਣਾਂ ਨੇ ਇੰਨੀ ਘੈਂਟ ਤੇ ਇੰਨਾ ਘੈਂਟ ਕਮਾਲ ਕਰਤੀ, ਜਿਹੜੇ ਝੂਮਰ ਦੇ ਵਿੱਚ ਲਾਈਟ ਆਪਾਂ ਡਿਜ਼ਾਈਨ ਕਰ ਸਕਦੇ ਆ, ਕੋਈ ਗੁਰਬਾਣੀ ਸੁਣ ਸਕਦੇ ਆ, ਕੋਈ ਮਿਊਜ਼ਿਕ ਸੁਣ ਸਕਦੇ ਆ। ਬਾਈ ਯਾਰ ਮੈਨੂੰ ਨਾ ਆਹ ਤੇਰੀ ਚੀਜ਼ ਬੜੀ ਘੈਂਟ ਲੱਗੀ ਯਾਰ।
ਇਹਦੇ ਸਰ ਸਾਡੇ ਕੋਲ ਕਈ ਆਰਟੀਕਲ ਨੇਗੇ। ਇਹ ਡਰਾਇੰਗ ਰੂਮ ਵਗੈਰਾ ਦੇ ਵਿੱਚ ਫਲੋਰ ਲੈਂਪ ਕਹਿੰਦੇ ਨੇ ਰੱਖਿਆ ਜਾਂਦਾ।
ਹਾਂ,
ਇਹਦੇ ਇੱਕ ਸਾਡੇ ਕੋਲ ਮਾਡਲ ਕਲੌਕ ਦੇ ਵਿੱਚ ਹੈ, ਇੱਕ ਇਹ ਹੋ ਗਿਆ ਫੋਕਸ ਲਾਈਟ ਦੇ ਵਿੱਚ ਹੋ ਗਿਆ। ਐਜ਼ ਹੀ ਟਾਈਮ ਸਾਡੇ ਕੋਲ ਡਰਾਇੰਗ ਰੂਮ 'ਚ ਰੱਖਣ ਵਾਸਤੇ ਵਾਈਫਾਈ ਨਾਲ ਅਟੈਚ ਕਰਨ ਵਾਲਾ ਮੋਬਾਈਲ ਵੀ ਇੱਥੇ ਆਪਾਂ ਚਾਰਜ ਕਰ ਸਕਦੇ ਰੱਖ ਕੇ। ਫਲੋਰ ਲੈਂਪ ਹੈ, ਫਲੋਰ ਲੈਂਪ ਦੇ ਉਹ ਮਾਡਲ ਕਾਫੀ ਵੱਡੀ ਵੈਰਾਈਟੀ ਹੈ।
ਤੇ ਵੀ ਵੀਰੇ ਇਹ ਇਹਦਾ ਮੈਨੂੰ ਮਾੜਾ ਜਿਹਾ ਰੇਟ ਦੱਸੀ।
ਇਹ ਰੇਟ ਸਰ ਤੁਹਾਨੂੰ ਸਿਰਫ ਔਰ ਸਿਰਫ ਜਿਵੇਂ ਇਹਦੇ ਉੱਤੇ ਰੇਟ ਨੈਟ ਔਰ ਨੈਟ ਤੁਹਾਨੂੰ ਇਹ ਪੱਚੀ ਸੌ ਰੁਪਏ ਦਾ ਪਊਗਾ।
ਆਮ ਮੇਰਾ ਜਿਹੜਾ ਸਰਨੇਮ ਆ, ਮੰਨ ਲਾ ਵੀ ਤੁਹਾਨੂੰ ਪਤਾ ਨਾ ਵੀ ਇੱਕ ਮੁੰਡਾ ਪੌਡਕਾਸਟ ਕਰਦਾ ਅਨਮੋਲ ਕਵਾਤਰਾ, ਇਹ ਉਹਦੀਆਂ ਵੀਡੀਓ ਦੇ ਮਗਰਲੇ ਪਾਸੇ ਰੱਖਿਆ ਹੁੰਦਾ ਗਾ। ਜੇ ਇਹ ਘਰੇ ਲਾਉਣਾ ਨਾ, ਇਹ ਕਿਸੇ ਨੇ ਕੋਈ ਪੋਡਕਾਸਟ ਸ਼ੁਰੂ ਕਰਨਾ ਚਾਹੁੰਦਾ ਹੈ, ਇਹੋ ਜਿਹੀਆਂ ਮੰਨ ਲਾ ਵੀ ਐ ਮਗਰ ਆਪਦਾ ਜਿਹੜਾ ਡਰੈਸਿੰਗ ਹੁੰਦੀ ਹੈ ਜਾਂ ਇੱਕ ਸਿਸਟਮ ਹੁੰਦਾ ਹੈਗਾ ਘੈਂਟ ਲੁੱਕ ਦੇਣ ਵਾਸਤੇ, ਉਹ ਤੁਸੀਂ ਸਿਰਫ ਹੀ ਪੱਚੀ ਸੌ ਰੁਪਏ ਦਾ ਇੱਥੋਂ ਬਾਈ ਹੁਣਾਂ ਕੋਲੋਂ ਲਿਜਾ ਸਕਦੇ ਹੋ।
ਲੁੱਕ ਦੇਣ ਵਾਲੀ ਆਈਟਮ, ਲੁੱਕ ਦੇਣ ਵਾਲੀ ਆਈਟਮਾਂ ਨੇ। ਆਹ ਝੂਮਰ ਹੈ, ਤੁਹਾਨੂੰ ਬਾਜ਼ਾਰ ਦੇ ਵਿੱਚ ਕਿਤੋਂ ਵੀ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਤੋਂ ਘੱਟ ਹੀ ਮਿਲੂਗਾ। ਸਾਡਾ ਸਿਰਫ ਔਰ ਸਿਰਫ ਨੈਟ ਵੀਹ ਹਜ਼ਾਰ ਰੁਪਏ ਰੱਖਿਆ ਹੋਇਆ।
ਸਿਰਫ ਹੀ ਬਾਈ ਵੀਹ ਰੁਪਏ।
ਡਿਊਪਲੈਕਸ ਤੇ ਲੱਗਣ ਵਾਲਾ ਝੂਮਰ ਹੈ, ਛੇ ਫੁੱਟ ਦੀ ਇਹਦੀ ਲੰਬਾਈ ਹੈ, ਵੀਹ ਹਜ਼ਾਰ ਰੁਪਏ ਰੇਟ ਹੈ।
ਜੇ ਤੁਸੀਂ ਮੰਨ ਲਾ ਵੀ ਇਹ ਇਹ ਆਹ ਝੂਮਰ ਦਾ ਹੀ ਜੇ ਤੁਸੀਂ ਵਿਚਾਰ ਤੁਹਾਡਾ ਬਣ ਗਿਆ, ਤੁਸੀਂ ਹੋਰ ਵੀ ਡਿਸਕਾਊਂਟ ਕਰਾ ਲਿਓ। ਤੁਸੀਂ
ਨੈਟ ਪ੍ਰਾਈਸ ਅਸੀਂ ਵੀਹ ਹਜ਼ਾਰ ਰੁਪਏ ਰੱਖ ਰੱਖਿਆ। ਇਸ ਤਰ੍ਹਾਂ ਹੀ ਸਾਡੇ ਕੋਲ ਡੂਪਲੈਕਸ ਵਾਲੇ ਵੱਡੇ ਝੂਮਰ ਐਂਟੀਕ ਦੇ ਵਿੱਚ ਨੇ, ਅਠਾਈ ਲਾਈਟ ਵਾਲਾ, ਪੰਦਰਾਂ ਲਾਈਟ ਵਾਲਾ, ਜੈਲ ਵਾਲਾ ਝੂਮਰ, ਇਹਦੇ ਬੋਡੀ ਦੇ ਕਲਰ ਰੋਜ਼ ਗੋਲਡ, ਬਰਾਸ, ਜਿਹੜੀ ਮਰਜ਼ੀ ਵੈਰਾਈਟੀ ਸਾਡੇ ਤੋਂ ਜਿੰਨੀ ਮਰਜ਼ੀ ਕੁਆਂਟੀਟੀ 'ਚ ਹਾਜ਼ਰ ਲਵੋ।
ਆ ਤੁਸੀਂ ਸਿਰਫ ਇੱਕ ਵਾਰ ਇੰਟਰਨੈਟ ਤੇ ਦੇਖਣਾ ਜਾਂ ਕਿਸੇ ਵੱਡੇ ਮੰਨ ਲਾ ਵੀ ਆਪਾਂ ਹੋਟਲ 'ਚ ਗਏ ਵੇ ਆ ਜਾਂ ਵੱਡੇ ਕਿਸੇ ਰੈਸਟੋਰੈਂਟ 'ਚ ਗਏ ਵੇ, ਉੱਥੇ ਤੁਹਾਨੂੰ ਚੀਜ਼ ਕੋਈ ਪਸੰਦ ਆ ਗਈ ਆ ਤਾਂ ਉਹਦੀ ਫੋਟੋ ਹੀ ਖਿੱਚਣੀ ਆ ਤੁਸੀਂ, ਅਗਲਾ ਕੰਮ ਬਾਈ ਹੁਣੀ ਕਰਨਗੇ
ਆਹ ਜਿਵੇਂ ਆਹ ਜਿਵੇਂ ਆਊਟਡੋਰ ਦੀ ਆਈਟਮ ਹੈ, ਬਿਲਡਿੰਗ ਦੇ ਬਾਹਰ ਸਾਰੀਆਂ ਲਾਈਟਾਂ ਲੱਗਦੀਆਂ। ਇਹਦੇ ਸਾਡੇ ਕੋਲ ਕਾਫੀ ਡਿਜ਼ਾਈਨ ਨੇ, ਹਲੇ ਹੋਰ ਵੀ ਡਿਜ਼ਾਈਨ ਜਿਹੜੇ ਇਹਦੇ ਉੱਪਰ ਲੱਗਣ ਵਾਲੇ ਨੇ।
ਜੀ।
ਜਿਵੇਂ ਕਿ ਆਹ ਮੇਨ ਆਈਟਮ ਹੈ, ਹਰੇਕ ਕੋਠੀ ਘਰ ਦੇ ਵਿੱਚ ਆਪਾਂ ਲੱਗੀ ਦੇਖਦੇ ਹਾਂ।
ਜੀ ਲੱਗਦੀ ਹੈ ਜੀ, ਲੱਗਦੀ ਲੱਗਦੀ।
ਇੱਕ ਸਾਲ ਦੀ ਗਾਰੰਟੀ ਨਾਲ ਸਿਰਫ ਔਰ ਸਿਰਫ ਅਸੀਂ ਤਿੰਨ ਸੌ ਰੁਪਏ ਰੇਟ ਰੱਖਿਆ ਹੋਇਆ,
ਇੱਕ ਸਾਲ ਦੀ ਗਾਰੰਟੀ, ਤਿੰਨ ਸੌ ਰੁਪਿਆ ਰੇਟ ਆ।
ਤਿੰਨ ਸੌ ਰੁਪਏ ਰੇਟ।
ਜੇ ਕਿਸੇ ਨੇ ਕਲਰ ਵਾਲੀ ਲੈਣੀ ਆ ਤਾਂ ਉਹ ਥੱਲੇ।
ਇਸ ਤੋਂ ਘੱਟ ਲੋੜ ਹੈ, ਕਲਰ ਚੇਂਜ ਹੋਣ ਵਾਲੀ ਲੈਣੀ, ਆਟੋਮੈਟਿਕ ਕਲਰ ਚੇਂਜ ਵਾਲੀ ਰੇਂਜ ਮਿਲ ਜੂਗੀ। ਕੋਈ ਡਿਜ਼ਾਈਨਿੰਗ ਲੈਣੀ ਹੈ, ਜਿਵੇਂ ਸਪੈਰੋ ਹੋ ਗਈ, ਕੁਝ ਵੀ ਡਿਜ਼ਾਈਨ ਲੈਣਾ, ਸਾਰੇ ਸਾਡੇ ਕੋਲ ਹਾਜ਼ਰ ਨੇ।
ਜੀ।
ਚੌਵੀ ਵਾਟ ਤੱਕ ਦੀ ਲਾਈਟ ਅਪ ਡਾਊਨ ਦੇ ਵਿੱਚ ਸਾਡੇ ਕੋਲ ਹਾਜ਼ਰ ਹੈ। ਆਈ ਸਾਡੇ ਕੋਲ ਮਿਰਰ ਲਾਈਟ ਜਿਹੜੀ ਡਰੈਸਿੰਗ ਟੇਬਲ ਤੇ ਜਾਂ ਆਪਾਂ ਵਾਸ਼ ਬੇਸਿਨ ਤੇ ਲਾਉਂਦੇ ਹਾਂ, ਇਹਦੇ ਸਾਡੇ ਕੋਲ ਕਲਰ ਬੋਡੀ ਦੇ ਤੇ ਡਿਜ਼ਾਈਨ, ਟਰਾਈ ਕਲਰ, ਆਪੇ ਕਲਰ ਚੇਂਜ ਕਰਨ ਵਾਲੇ, ਸਾਰਾ ਕੁਝ ਹਾਜ਼ਰ ਹੈ
ਜੀ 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 ਜੀ। ਤੇ ਵੀਰੇ ਇੱਕ ਗੱਲ ਮੈਂ ਤੁਹਾਨੂੰ, ਜਿਹੜਾ ਆਹ ਆਪਾਂ ਸਿਸਟਮ ਆ, ਆਹ ਲਾਈਟਿੰਗ ਆ, ਇਹ ਆਪਾਂ ਕੰਪਨੀ ਦੀ ਵਰਤਦੇ ਆ ਜਾਂ ਆਪਾਂ ਕਿਸੇ?
ਜੀ। ਇਹ ਸਾਰੀਆਂ ਸਰ ਇੰਪੋਰਟ ਦੀਆਂ ਆਈਟਮਾਂ ਆਉਂਦੀਆਂ, ਆਪਣੇ ਇੰਡੀਆ ਤੋਂ ਹਟ ਕੇ ਚਾਈਨਾ ਤੋਂ ਹੀ ਇੰਪੋਰਟ ਹੋ ਕੇ ਆਈਟਮਾਂ ਆਉਂਦੀਆਂ।
ਜੀ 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 ਜੀ।
ਜਿਹੜੀ ਇਹਨਾਂ ਦੀ ਲੁੱਕ ਹੈ ਉਹ ਇਹਨਾਂ ਦੀ ਹੀ ਹੈ, ਔਰ ਕਿਸੇ ਕੰਪਨੀ ਦੀ ਲੁੱਕ ਨਹੀਂ ਬਣ ਸਕਦੀ।
ਹੋਰ ਹੋਰ ਕਿਸੇ ਕੰਪਨੀ ਦੀ ਲੁੱਕ ਬਣ ਨਹੀਂ ਸਕਦੀ
ਹਾਂ, ਬਾਕੀ ਸਾਡੇ ਕੋਲ ਸ਼ੈਂਡਲੀਅਰ ਦਾ ਦੂਜਾ ਫਲੋਰ ਹੈ, ਜਿੱਥੇ ਕਿ ਸਾਡੇ ਵੱਡੇ ਝੂਮਰ ਲਾਏ ਹੋਏ ਨੇ ਸਾਰੇ।
ਜੀ। ਬਈ ਇੱਕ ਨਾ ਕੋਈ ਮੈਨੂੰ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਵਿੱਚ ਉਦਾਂ ਦੇ ਕੋਈ ਝੂਮਰ ਆਪਣੇ ਕੋਲ?
ਹਾਂਜੀ ਹਾਂਜੀ, ਉਹ ਸਾਡੇ ਕੋਲ ਬਹੁਤ ਵੱਡੀ ਵੈਰਾਈਟੀ ਹੈ ਜੀ।
ਆ ਜਾਓ ਕਰਾਂ, ਜੁੜੇ ਰਹੋ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਤਲਬ ਵੀ
ਅਠਾਈ ਲਾਈਟਾਂ ਵਾਲਾ ਝੂਮਰ ਹੋ ਗਿਆ ਜੀ, ਆਹ ਕ੍ਰਿਸਟਲ ਦੇ ਵਿੱਚ ਝੂਮਰ ਹੋ ਗਿਆ, ਆਹ ਕਲਰ ਚੇਂਜ ਵਾਲਾ ਝੂਮਰ ਹੋ ਗਿਆ।
ਜੀ
ਆਹ ਝੂਮਰ ਦੇਖੋ ਵੀ ਸਵਾ ਇੱਕ ਸੌ ਪੱਚੀ ਕਿਲੋ ਵਜਨ ਆ ਝੂਮਰ ਦਾ, ਪਿਓਰ ਸ਼ੰਖ ਵਾਂਗੂ ਝੂਮਰ ਦਾ ਡਿਜ਼ਾਈਨ ਹੈਗਾ। ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਂਜ ਦਾ ਝੂਮਰ ਹੈਗਾ, ਡਿਸਕਾਊਂਟ ਇਹ 'ਤੇ ਅੱਡ ਦੇਵਾਂਗੇ,
ਇੱਕ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਆ, ਜਿਹੜਾ ਆਪਾਂ ਨੂੰ ਡਿਸਕਾਊਂਟ ਮਿਲ ਜਾਣਾ ਉਹ ਉਹ ਅਲੱਗ ਤੋਂ ਮਿਲ ਜਾਣਾ ਹੈ।
ਜਿਸ ਉਹ ਅਲੱਗ ਮਿਲੇਗਾ ਹੀ ਮਿਲੇ। ਕੋਈ ਰਿਸੈਪਸ਼ਨ ਦਾ ਏਰੀਆ ਹੋਵੇ, ਆਈਲੈਟਸ ਵਾਲੇ ਹੁੰਦੇ ਨੇ ਜਾਂ ਕੋਈ ਆਫਿਸ ਹੁੰਦਾ, ਉਹਦੇ ਉੱਪਰ ਟੇਬਲ 'ਤੇ ਲਗਾਉਣ ਵਾਲੀ ਆਈਟਮਾਂ, ਡਾਈਨਿੰਗ 'ਤੇ ਲੱਗਣ ਵਾਲੀ ਆਈਟਮਾਂ ਹੋ ਗਈਆਂ, ਮਾਡਰਨ ਸਟਾਈਲ ਦੇ ਝੂਮਰ ਹੋ ਗਏ ਲੰਬੇ, ਜੋ ਕੁਛ ਮਰਜ਼ੀ ਲਓ।
ਜੀ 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 ਜੀ
ਆਹ ਵੱਡੇ ਝੂਮਰ ਜਿਹੜੇ ਆਪਾਂ ਤੁਸੀਂ ਕਹਿ ਕੇ ਹਟੇ ਗੁਰਦੁਆਰਾ ਸਾਹਿਬ, ਮੰਦਿਰ ਵਾਸਤੇ, ਮਸਜਿਦ ਵਾਸਤੇ, ਜਿਹੜੀ ਮਰਜ਼ੀ ਵੈਰਾਈਟੀ, ਜਿਹੜੇ ਮਰਜ਼ੀ ਰੰਗ ਦੇ ਵਿੱਚ, ਜਿੰਨੀ ਮਰਜ਼ੀ ਲਓ।
ਜੀ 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 ਜੀ। ਆ ਦੇਖੋ ਕਰਾ, ਛੋਟਾ ਮਿਲ ਜਾਣਾ, ਵੱਡਾ ਮਿਲ ਜਾਣਾ, ਆਹ ਦੋਨੇ ਪੂਰੇ ਵੱਡੇ ਹੀ ਆ।
ਕ੍ਰਿਸਟਲ 'ਚ ਨੇ। ਆਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਲੋਕ ਲਾਈਕ ਕਰਦੇ ਨੇ, ਵਧੀਆ।
ਹਾਂ,
ਇਹਦੇ ਛੋਟੇ ਤੋਂ ਲੈ ਕੇ ਵੱਡੇ ਸਾਰੇ ਸਾਈਜ਼ ਸਾਡੇ ਕੋਲ ਸੱਤ ਆਉਂਦੇ, ਸੱਤ ਦੇ ਸੱਤ ਸਾਈਜ਼ ਹਾਜ਼ਰ ਨੇ, ਸੱਤੇ ਹਾਜ਼ਰ।
ਸੱਤ ਸਾਈਜ਼ ਆਉਂਦੇ ਆ, ਸੱਤੇ ਦੇ ਸੱਤੇ ਆਪਣੇ ਕੋਲੇ ਹਾਜ਼ਰ
ਆਹ ਝੂਮਰ ਹੈ ਸਾਡੇ ਕੋਲ, ਪੱਖੇ ਵਾਲਾ ਝੂਮਰ ਹੈ, ਜਦੋਂ ਇਹਨੂੰ ਚਲਾਵਾਂਗੇ ਤਾਂ ਪੱਖਾ ਪੱਖਾ ਨਾਲ ਚੱਲੇਗਾ, ਕਲਰ ਚੇਂਜ ਹੋਣਗੇ, ਸਾਰਾ ਕੁਛ ਇਹਦੇ 'ਚ ਆਟੋਮੈਟਿਕ।
ਜੀ। ਮਤਲਬ ਇਹਦੇ ਵਿੱਚ ਵੀ ਐਂ ਥੱਲੇ ਪੱਖਾ ਲੱਗ ਜੂਗਾ।
ਇਹਦੇ ਉੱਪਰ ਪੱਖਾ ਲੱਗਿਆ ਹੁੰਦਾ ਸਰ, ਆਪੇ ਘੁੰਮ ਜਾਂਦਾ।
ਅੱਛਾ, ਇਹ ਇਹਦੇ ਉੱਪਰ ਐਂਦਾ ਪੱਖਾ ਲੱਗਿਆ ਮੈਨੂੰ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਮਤਲਬ ਪੱਖੇ ਵਾਲੀ ਲੋਕ ਜਿਹੜਾ ਹਵਾ ਲੈਣੀ ਉਹ ਵੱਖਰੀ, ਜਿਹੜਾ ਆ ਆਪਾਂ ਆਨੰਦ ਮਾਣਨਾ ਹੈ ਲਾਈਟਿੰਗ ਵਾਲਾ ਇਹ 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 ਵੱਖਰਾ ਹੈ
ਹਾਂ, ਇਹ ਅੱਡ ਹੈ, ਇਹ ਅੱਡ ਹੈ। ਜਿਹੜਾ ਤੁਹਾਨੂੰ ਮੈਂ ਵੀਹ ਹਜ਼ਾਰ ਰੁਪਏ ਦੇ ਉੱਥੇ ਝੂਮਰ ਦਿਖਾ ਕੇ ਆਇਆ ਸੀ, ਉਹਦੇ ਸਾਡੇ ਕੋਲ ਕਈ ਕਲਰ ਨੇ, ਬਲੈਕ ਕਲਰ ਹੋ ਗਿਆ, ਗੋਲਡਨ ਹੋ ਗਿਆ, ਲੀਫ ਦੇ ਵਿੱਚ ਹੋ ਗਿਆ, ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਜੋ ਵੀ ਸਾਈਜ਼ ਦੇ ਰੇਟ ਉੱਪਰ ਪਾਏ ਹੋਏ ਨੇ।
ਜੀ। ਜੀ। ਤੇ ਮਾੜਾ ਜਿਹਾ ਇੱਥੇ ਮਾਰੀ ਕੈਮਰਾ, ਆਹ ਦੇਖ ਇੱਧਰ,
ਇਹ ਬਹੁਤ ਸੋਹਣੀ ਆਈਟਮ ਹੈ ਜੀ, ਰਿਸੈਪਸ਼ਨ ਦੇ ਕਾਊਂਟਰ 'ਤੇ ਰੱਖਣ ਲਾਉਣ ਵਾਸਤੇ, ਡਾਈਨਿੰਗ 'ਤੇ ਲਾਉਣ ਵਾਸਤੇ।
ਜਿਵੇਂ ਕਿ ਆਈਲੈਟ ਸੈਂਟਰ ਚ ਲਾਉਣੀ ਆ ਜਾਂ ਕਿਸੇ ਨੇ ਮੰਨ ਲਾ ਵੀ ਘੈਂਟ ਦਫ਼ਤਰ ਬਣਾਉਣਾ ਹੈ, ਤਾਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ
ਹਟ ਕੇ ਆਈਟਮਾਂ ਤੁਹਾਨੂੰ ਉਹ ਹਟ ਕੇ ਆਈਟਮਾਂ ਮਿਲਣਗੀਆਂ ਕਿ ਜਿਹੜੇ ਕਿ ਤੁਸੀਂ ਵੀਹ ਦੁਕਾਨਾਂ ਤੋਂ ਨਹੀਂ ਲੱਭ ਸਕਦੇ, ਸਾਡੇ ਇੱਕ ਸ਼ੋਰੂਮ ਦੇ ਵਿੱਚ ਤੁਹਾਨੂੰ ਸਭ ਕੁਝ ਹਾਜ਼ਰ ਮਿਲੂਗਾ।
ਮੰਨ ਲਾ ਵੀ ਯਾਰ ਤੁਸੀਂ ਜੇ ਬਿਜਲੀ ਦਾ ਕੋਈ ਵੀ ਸਮਾਨ ਲੈਣਾ ਹੈ ਤਾਂ ਤੁਸੀਂ ਬਰਨਾਲੇ ਦੇ ਵਿੱਚ ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਚੱਲਦਾ ਹੈ, ਇੱਥੋਂ ਮਿਲ ਜਾਣਾ ਹੈ, ਸਿਰਫ ਦੇ ਸਿਰਫ ਤਾਰ ਪਲੱਗ ਤੋਂ ਲੈ ਕੇ।
ਸੁੱਚ, ਪਲੱਗ, ਬਿਜਲੀ ਦਾ ਕੋਈ ਸਮਾਨ ਹੈ, ਕੋਈ ਫਿਟਿੰਗ ਦਾ, ਲੈਂਟਰ ਦੀ ਸਮਾਨ ਹੈ, ਪੈਪਾਂ ਦਾ, ਜੋ ਕੁਛ ਮਰਜ਼ੀ ਹਾਜ਼ਰ, ਜਿੰਨੀ ਮਰਜ਼ੀ ਕੁਆਂਟਿਟੀ ਦੇ ਵਿੱਚ ਲਓ। ਸਾਡੀ ਫਰਮ ਦਾ ਨਾਮ ਹੈ ਅੰਸ਼ ਇਲੈਕਟ੍ਰਿਕ ਸਟੋਰ, ਸਾਹਮਣੇ ਪੁਰਾਣਾ ਸਿਨੇਮਾ, ਰੇਲਵੇ ਸਟੇਸ਼ਨ ਦੇ ਕੋਲੇ, ਬਰਨਾਲਾ।
ਤੇ ਵੀਰੇ ਆਪਾਂ ਜਿਹੜੇ ਸੁੱਚਾਂ ਏ ਉਹ ਆਪਣੇ ਕੋਲੇ ਹਰ ਇੱਕ ਕੰਪਨੀ ਦੇ ਮਿਲ ਜਾਣਗੀਆਂ ਜਾਂ ਆਪਾਂ ਇੱਕ?
ਸਾਡੇ ਕੋਲ ਸਾਰੀ ਕੰਪਨੀਆਂ ਰੱਖੀਆਂ ਹੋਈਆਂ, ਸਸਤੀ ਵੀ ਰੱਖੀ ਵੀ ਹੈ, ਗੋਲਡ ਮੈਡਲ ਏਡੀ ਵੱਡੀ ਕੰਪਨੀ ਹੈ, ਜੀ ਐਮ ਏਡੀ ਵੱਡੀ ਕੰਪਨੀ ਹੈ, ਹੈਵਲ ਏਡੀ ਵੱਡੀ ਕੰਪਨੀ ਹੈ, ਸਾਰੇ ਹਾਜ਼ਰ ਹੈ।
ਜੀ ਜੀ
ਲੋਕਲ ਕੋਈ ਸਮਾਨ ਨਹੀਂ ਅਸੀਂ ਰੱਖਦੇ ਤੇ ਵੇਚਦੇ।
ਜੀ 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 ਜੀ।
ਉਹਨਾਂ ਦੀ ਵੀ ਰੇਟ ਦੀ ਸਾਡੀ ਏਡੀ ਗਰੰਟੀ ਹੋਈ, ਪੰਜਾਬ 'ਚ ਤੁਹਾਨੂੰ ਰੇਟ ਨਹੀਂ ਮਿਲਣਗੇ ਜਿਹੜੇ ਰੇਟ ਅਸੀਂ ਤੁਹਾਨੂੰ ਦੇਵਾਂਗੇ।
ਪੂਰੇ ਪੰਜਾਬ ਚੋਂ ਤੁਸੀਂ ਪਤਾ ਕਰ ਲਿਓ, ਉਦੋਂ ਬਾਅਦ ਚ ਬਾਈ ਹੁਣਾਂ ਕੋਲੇ ਆ ਜਾਓ। ਆਹ ਦੇਖ ਇੱਧਰ ਮਾੜੀ ਐ ਨਿਗਾਹ ਮਰਾ ਦੇ, ਜਿੰਨੇ ਵੀ ਡੱਬੇ ਪਏ ਆ ਸਾਰੇ ਜੀ ਐਮ ਦੇ ਪਏ ਆ। ਇਹ ਬਾਈ ਇਹਨਾਂ ਚ ਕੀ ਆ?
ਇਹਨਾਂ ਦੇ ਵਿੱਚ ਸੁੱਚਾਂ ਨੇ ਜੀ, ਇਹ ਉੱਪਰਲੇ ਫਲੋਰ ਤੇ ਤਾਂ ਰੱਖੇ ਹੋਏ, ਕਲਰ ਅਲੱਗ ਹੈ, ਬਲੈਕ ਕਲਰ ਦੀ ਸੁੱਚ ਹੈ, ਕੋਈ ਗ੍ਰੇ ਕਲਰ ਦੀ ਸੁੱਚ ਹੈ।
ਜੀ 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 ਜੀ
ਸੁੱਚਾਂ ਦੇ ਰੰਗ ਜਿੰਨੇ ਆਉਂਦੇ ਨੇ ਸਾਰੇ ਰੰਗ ਹਾਜ਼ਰ ਰੱਖਦੇ, ਸ਼ੀਟਾਂ ਦੇ ਜਿੰਨੇ ਰੰਗ ਹੁੰਦੇ ਸਾਰੇ ਸ਼ੀਟਾਂ ਦੇ ਰੰਗ ਹਾਜ਼ਰ ਰੱਖਦੇ ਆ। ਉਹ ਸਾਡੀ ਡਿਸਪਲੇ ਥੱਲੜਲੇ ਫਲੋਰ ਤੇ ਤੁਹਾਨੂੰ ਸਾਰਾ ਕੁਝ ਉਹ ਵੀ ਦਿਖਾਵਾਂਗੇ,
ਜੀ। ਆ ਜਾਓ ਫਿਰ ਆਪਾਂ ਹੁਣ ਚੱਲਦੇ ਹਾਂ ਥੱਲੜੇ ਫਲੋਰ ਤੇ। ਵੀਡੀਓ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ। ਆਫਰ ਬਾਈ ਹੁਣਾਂ ਨੇ ਬਹੁਤ ਵੱਡੀ ਲਾਈ ਹੋਈ ਆ, ਆਫਰ ਦਾ ਲਾਹਾ ਲੈ ਲਿਓ। ਜੇ ਕਿ ਉਹਨੂੰ ਪੱਖੇ ਚਾਹੀਦੇ ਤੇ ਨਵਾਂ ਬਾਈ, ਜਿਵੇਂ ਹੁਣ ਮੰਨ ਲਾ ਮੂਹਰੇ ਸਿਆਲ ਸ਼ੁਰੂ ਹੋਣ ਵਾਲਾ ਹੀ ਆ, ਉਹਦੀ ਆਫਰ ਕੱਢ ਕੋਈ ਨਾ ਕੋਈ, ਜਿਵੇਂ ਗੀਜ਼ਰ ਗੂਜਰ ਕਿਸੇ ਨੇ ਘਰੇ ਲਾਉਣਾ ਏ।
ਉਹਦੀ ਵੀ ਆਫਰ ਅਸੀਂ ਸਪੈਸ਼ਲ ਲਾਈ ਅੱਜ, ਉਹਦੀ ਵੀ ਆਫਰ ਕੱਢ ਦਿੰਦੇ ਹਾਂ ਸਰ ਅੱਜ।
ਆ ਆ ਜਾਓ ਕਰਾ, ਤੁਰੇ ਆਓ ਕਰਾ। ਵੀਰੇ ਆਹ ਪੱਖਾ ਹੀ ਬਲਾ ਸੋਹਣਾ ਯਾਰ
ਪੱਖੇ ਬਾਕੀ ਸੋਹਣੇ ਨੇ ਤੇ ਬਹੁਤ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਰੁਪਏ ਤੱਕ ਪੱਖੇ ਪਏ ਨੇ, ਬਹੁਤ ਸੋਹਣੇ ਨੇ।
ਹੈ। ਇਹ ਕਿੰਨੇ ਦਾ?
ਇਹ ਹੈਗਾ ਕੋਈ ਬਿਆਲੀ ਸੌ ਰੁਪਏ ਦਾ।
ਬਿਆਲੀ ਸੌ ਰੁਪਏ। ਤੇ ਆਹ ਵੀਰੇ ਇੱਕ ਮੈਨੂੰ ਆਹ ਹਿਰਨ ਜਿਹਾ ਯਾਰ ਬੜਾ ਘੈਂਟ ਲੱਗਿਆ।
ਇਹਦੇ ਸੀਗੇ, ਇਹਦੇ ਤਾਂ ਬਾਹਲੇ ਡਿਜ਼ਾਈਨ ਸੀ, ਇੱਕ ਸ਼ੇਰ ਸੀਗਾ, ਇੱਕ ਮਾਊਸ ਜਿਹਾ ਸੀ, ਸਭ ਵਿਕ ਗਏ, ਮੁੜ ਕੇ ਮਿਲੀ ਇੱਕ ਮਿਲਦਾ ਨਹੀਂ ਨਾ ਮਾਲ ਦੁਬਾਰਾ।
ਕੁਲਦੀਪ ਇਹ ਤੇ ਮਾਰੀ ਮਾੜਾ ਜਿਹਾ ਕੈਮਰਾ ਇੱਧਰ। ਹਾਂ ਅੱਛਾ, ਦੁਬਾਰਾ ਦੁਬਾਰਾ ਮਿਲੇ ਨਹੀਂ ਗੇ। ਹਾਂ, ਜਿਹੜਾ ਇੱਕ ਵਾਰੀ ਮੰਨ ਲਾ ਵੀ ਚਲਿਆ ਗਿਆ।
ਉਹ ਕਿੰਨੇ ਕੁ ਮੰਗਾ, ਵੀਹ ਮੰਗਾ ਲਾਂਗੇ, ਤੀਹ ਮੰਗਾ ਲਾਂਗੇ।
ਹੂੰ। ਆਹਾ ਵੀਰੇ ਆਹ ਪੱਖਾ,
ਇਹ ਪੱਖਾ ਪੂਰਾ ਜ਼ਬਰਦਸਤ ਹੈ, ਕਿਤੇ ਡਿਜ਼ਾਈਨ ਨਹੀਂ ਮਿਲੂਗਾ ਤੁਹਾਨੂੰ। ਬਰੀਜ਼ਾ ਲਾਈਟ ਕੰਪਨੀ ਦਾ ਪੱਖਾ ਪੂਰਾ ਜ਼ਬਰਦਸਤ, ਤਿੰਨ ਰੰਗ ਆਉਂਦੇ ਬੋਡੀ ਦੇ।
ਇਹਦੇ ਤਿੰਨ ਰੰਗ ਆਉਂਦੇ ਆ।
ਹਾਂਜੀ, ਹੈਵਲ ਦਾ ਆਉਂਦਾ।
ਆਹ ਹੈਵਲ ਆ ਗਿਆ
ਸਾਡੇ ਕੋਲ ਬਰੀਜ਼ਾ ਲਾਈਟ ਕੰਪਨੀ, ਹੈਵਲ ਕੰਪਨੀ, ਕ੍ਰੰਪਟਨ ਕੰਪਨੀ, ਸਾਰੀ ਕੰਪਨੀ ਦੇ ਪੱਖੇ ਨੇ।
ਜੀ। ਆਹ ਮਾੜਾ ਜਿਹਾ ਨਿਗਾਹ ਮਰਾ ਜੀ, ਤਾਰਾਂ ਤੂਰਾਂ ਜਿੰਨੀਆਂ ਵੀ ਬਾਈ ਹੁਣਾਂ ਕੋਲੋਂ ਮੰਨ ਲਾ ਵੀ ਬਾਜ਼ਾਰ ਨਾਲੋਂ ਸਸਤੇ ਤੇ ਘੱਟ ਪ੍ਰਾਈਸ ਤੇ ਤੁਹਾਨੂੰ ਇੱਕੋ ਇੱਕ ਦੁਕਾਨਦਾਰ ਦੇ ਸਕਦਾ ਬਰਨਾਲੇ ਜ਼ਿਲ੍ਹੇ ਦਾ, ਆ ਸੌਰੀ ਬਰਨਾਲੇ ਦਾ ਜੀ।
ਤੁਸੀਂ ਸੁੱਚਾਂ ਪੁੱਛ ਰਹੇ ਸੀ ਜਨਾਬ, ਆਹ ਤੇ ਸਾਡੀਆਂ ਸੁੱਚਾਂ।
ਹਾਂ ਸੁੱਚਾ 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 ਹਾਂ।
ਆਹ ਸਾਡੇ ਕੋਲ ਐਰੀਓਨ ਕੰਪਨੀ ਦੀ ਸੁੱਚ ਹੈ ਜੀ, ਜਿਹਦਾ ਪ੍ਰਾਈਸ ਅਸੀਂ ਹੋਲਸੇਲ ਰੇਟ ਸਿਰਫ ਦਸ ਰੁਪਏ ਰੱਖਿਆ।
ਤੇ ਵੀਰੇ ਕਿੰਨੇ ਵਾਟ ਦੀ ਹੈ?
ਦਸ ਐਂਪੀਅਰ ਸੁੱਚ ਹੈ, ਪਿੱਤਲ ਦਾ ਸਮਾਨ ਆ। ਲੋਕ ਕੰਪਨੀਆਂ ਸੁੱਚਾਂ ਇਹੋ ਜਿਹੇ ਬ੍ਰਾਂਡ ਅਸੀਂ ਬੋਲ ਨਹੀਂ ਸਕਦੇ, ਲੋਹੇ ਦਾ ਸਮਾਨ ਲਾ ਕੇ ਵੇਚਦੇ। ਅਸੀਂ ਲੋਕਲ ਬ੍ਰਾਂਡ ਕਹਿ ਕੇ ਦਿੰਦੇ ਆ। ਦਸ ਰੁਪਏ ਦੀ ਸੁੱਚ, ਫੁੱਲ ਗਰੰਟੀ, ਅਠਾਰਾਂ ਰੁਪਏ ਦਾ ਪਲੱਗ।
ਸਿਰਫ ਦਸ ਰੁਪਏ ਦੀ। ਆਹੇ ਜੀ ਸੁੱਚ ਦੇਖ ਲਓ, ਆਹ ਆਪਾਂ ਨੂੰ ਦਸਾਂ ਦੀ ਮਿਲਣੀ ਨਹੀਂ ਬਾਜ਼ਾਰ ਦੇ ਵਿੱਚੋਂ
ਉਸ ਤੋਂ ਬਾਅਦ ਸਾਡੇ ਕੋਲ ਜੀ ਐਮ ਕੰਪਨੀ ਦੀ ਸੁੱਚ ਆਉਂਦੀ ਹੈ। ਜੀ ਐਮ ਕੰਪਨੀ ਦੀ ਸੁੱਚ ਹੈ ਜਿਹੜੀ ਪਿਓਰ ਕਾਪਰ ਪਾਰਟਸ ਦੇ ਵਿੱਚ, ਦਸ ਐਂਪੀਅਰ ਦੀ ਸੁੱਚ, ਅਠਾਰਾਂ ਰੁਪਏ ਹੋਲਸੇਲ ਰੇਟ, ਪਚਵੰਜਾ ਰੁਪਏ ਪਲੱਗ।
ਜੀ। ਪਚਵੰਜਾ ਰੁਪਏ ਪਲੱਗ ਆ, ਅਠਾਰਾਂ ਰੁਪਏ ਸੁੱਚ ਆ।
ਪੂਰੇ ਪੰਜਾਬ ਦੇ ਵਿੱਚ ਰੇਟ ਦੀ ਗਰੰਟੀ ਹੋਊਗੀ।
ਪੂਰੇ ਪੰਜਾਬ ਦੇ ਵਿੱਚੋਂ ਰੇਟ ਦੀ ਗਾਰੰਟੀ ਆ।
ਉਸ ਤੋਂ ਬਾਅਦ ਇਹਨਾਂ ਦੇ ਕੋਈ ਰੰਗ ਲੈਣੇ ਨੇ, ਰੰਗਾਂ ਦੇ ਰੇਟ ਅਲੱਗ ਹੁੰਦੇ ਨੇ।
ਹੂੰ
ਬਲੈਕ ਕਲਰ, ਗ੍ਰੇ ਕਲਰ, ਸਾਰੇ ਰੰਗ ਹਾਜ਼ਰ ਮਿਲ ਜਾਣਗੇ।
ਜੀ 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 ਜੀ
ਜੀ ਐਮ ਦੀ ਕੋਈ ਕੰਸੀਲ ਲਾਈਟ ਲੈਣੀ ਹੈ, ਕੰਸੀਲ ਲਾਈਟ ਮਿਲ ਜੂ। ਸਿਲੰਡਰ ਲੈਣਾ, ਸਿਲੰਡਰ ਲਾਈਟ ਮਿਲ ਜੂਗੀ, ਟਰੈਕ ਲਾਈਟ ਮਿਲ ਜੂ, ਸਭ ਕੁਝ ਬ੍ਰਾਂਡ ਹੋਊ।
ਜੀ। ਮਤਲਬ ਵੀ ਜੀ ਐਮ ਦਾ ਤੁਸੀਂ ਇੰਟਰਨੈਟ ਤੇ ਸਰਚ ਮਾਰਨਾ, ਉਦੋਂ ਬਾਅਦ ਇੰਟਰਨੈਟ ਨਾਲੋਂ ਵੀ ਰੇਟ ਸਸਤਾ।
ਸਾਹਮਣੇ ਸਾਡੇ ਡਿਸਪਲੇ ਲੱਗੀ ਵੀ ਹੈ।
ਸਾਹਮਣੇ ਇਧਰ ਮਾੜੀ ਆਹ ਡਿਸਪਲੇ ਤੇ ਮਾਰਦੀ ਆ, ਸਾਰਾ ਜੀ ਐਮ ਦਾ ਮਤਲਬ ਵੀ ਜਿਹੜਾ ਸਮਾਨ ਆ ਸਾਰਾ ਜੀ ਐਮ ਦਾ ਲੱਗਿਆ ਹੋਇਆ। ਤੇ ਵੀਰੇ ਆਹਾ ਯਾਰ ਜੇ ਆਪਾਂ ਹੈਵਲ ਦੀ ਮੰਨ ਲਾ ਵੀ ਹੁਣ ਆਹ ਧਾਰ ਹੀ ਆ ਯਾਰ, ਇਹਦਾ ਕੀ ਰੇਟ ਰਹਿਣ ਵਾਲਾ ਪੂਰੇ ਇਹਦਾ?
ਹੈਵਲ ਦੇ ਤਾਰ ਦਾ ਰੇਟ ਸਰ, ਤਾਰ ਕੋਈ ਵੀ ਕੰਪਨੀ ਦੀ ਹੈ, ਕਾਪਰ ਵਾਧਾ ਘਟਦਾ ਰਹਿੰਦਾ। ਜਿਹੜਾ ਅੱਜ ਦਾ ਰੇਟ ਹੈ, ਅੱਜ ਦੀ ਵੀਡੀਓ ਮੁਤਾਬਕ, ਅੱਜ ਦੀ ਤਰੀਕ ਮੁਤਾਬਕ ਇੱਕ ਐਮ ਐਮ ਦਾ ਲਾਈਫ ਲਾਈਨ ਦਾ ਤਾਰ ਦਾ ਬੰਡਲ ਇੱਕ ਹਜ਼ਾਰ ਅੱਸੀ ਰੁਪਏ ਨੱਬੇ ਮੀਟਰ ਦਾ ਰੇਟ ਹੈ।
ਤੇ ਬਾਜ਼ਾਰ ਤੋਂ ਬਈ ਤੇਰਾਂ ਚੌਦਾਂ ਸੌ ਦਾ ਮਿਲਦਾ ਇਹ
ਬਾਜ਼ਾਰ 'ਚ ਤੇਰਾਂ ਸੌ ਰੁਪਏ ਮਿਲੂਗਾ, ਆਪਣਾ ਇੱਕ ਹਜ਼ਾਰ ਅੱਸੀ ਰੁਪਏ ਰੇਟ ਹੈ ਹੈਵਲ ਦਾ। ਫਿਨੋਲੈਕਸ ਲੋੜ ਆ ਤਾਰ ਆਪਣੇ ਕੋਲ ਫਿਨੋਲੈਕਸ ਕੰਪਨੀ ਦੀ ਮਿਲ ਜੇਗੀ।
ਜੀ।
ਉਸ ਤੋਂ ਉੱਪਰ ਜੇ ਕੋਈ ਟੌਪ ਬ੍ਰਾਂਡ ਹੋਰ ਚਾਹੀਦਾ, ਸਾਡੇ ਕੋਲ R B light gold company ਤਾਰ ਮਿਲ ਜੇਗੀ, ਜਿਹਦਾ ਕਿ ਕਾਪਰ ਦਾ ਗੇਜ ਫੁੱਲ ਹੈ, ਫਿਰ ਫਾਇਰ ਪ੍ਰੂਫ ਹੈ, ਚਾਹੇ ਤਾਰ ਨੂੰ ਅੱਗ ਦੇ ਵਿੱਚ ਸਿੱਟ ਦਿਓ, ਤਾਰ ਨੂੰ ਅੱਗ ਨਹੀਂ ਲੱਗੂਗੀ।
ਜੀ, ਤਾਰ ਨੂੰ ਅੱਗ ਨਹੀਂ ਲੱਗਦੀ।
ਰੇਟ ਵੀ ਨਾਲ ਦੱਸ ਰਹੇ ਵੀ ਸਾਢੇ ਨੌ ਸੌ ਰੁਪਇਆ, ਸਿਰਫ ਔਰ ਸਿਰਫ ਸਾਢੇ ਨੌ ਸੌ ਰੁਪਇਆ।
ਤੇ ਵੀਰੇ ਆਹ ਜਿਹੜਾ ਆਹ ਸਿਸਟਮ ਆ, ਹੂੰ
ਇਹ ਸੋਲਰ ਵਾਲੀ ਆਈਟਮ ਹੈ ਸਰ, ਸੋਲਰ ਵਾਲੀ ਆਈਟਮ, ਇਹਦੇ ਨਾਲ ਕੋਈ ਬਿਜਲੀ ਦਾ ਕਨੈਕਸ਼ਨ ਨਹੀਂ ਕਰਨਾ, ਕੁਛ ਨਹੀਂ, ਇਕੱਲੀ ਪੋਲ 'ਤੇ ਲਾ ਦਿਓ। ਜਦੋਂ ਤਾਂ ਚਾਨਣ ਹੋ ਗਿਆ ਤਾਂ ਲਾਈਟ ਆਪੇ ਬੰਦ ਹੋ ਜੂਗੀ, ਜਦੋਂ ਹਨੇਰਾ ਹੋ ਗਿਆ ਤਾਂ ਲਾਈਟ ਆਪੇ ਚੱਲ ਪਊਗੀ, ਆਪੇ ਚੱਲ ਪਊ।
ਜੀ, ਹੂੰ ਆ ਆਪੇ ਚੱਲ ਪਊ। ਸਿਰਫ ਆਪਾਂ ਕੱਲੇ ਆਹ ਦੋ ਨਾਟ ਹੀ ਕਸਣੇ ਆ, ਬਸ ਕੱਲੇ ਆਹ ਦੋ ਨਾਟ ਕਸਣੇ ਆ।
ਦੋ ਨਾਟੀ ਕਸਨੇ ਆਈ। ਸਾਡੇ ਕੋਲੇ ਸੋਲਰ ਵਾਲੀ ਆਈਟਮ ਹੈਗੀ, ਸੋਲਰ ਵਾਲੀ ਆਈਟਮ ਹੈ, ਹਨੇਰਾ ਹੋ ਗਿਆ ਤਾਂ ਲਾਈਟ ਚੱਲ ਪਊਗੀ, ਚਾਨਣ ਹੋ ਗਿਆ ਤਾਂ ਆਪੇ ਬਣ ਜੂਗੀ।
ਆਹ
ਜਿਹੜਾ ਇਹਦਾ ਇਕੱਲੇ ਵਾਲਾ ਇੱਕ ਸਾਈਡ ਵਾਲਾ ਪੀਸ ਹੈ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ, ਇਹ ਸਾਢੇ ਤਿੰਨ ਸੌ ਰੁਪਏ ਦਾ ਪੀਸ ਹੈ।
ਚਾਨਣ ਹੋਏ, ਮਤਲਬ ਜੇ
ਰੇਟ ਅਸੀਂ ਨਾਲ ਓਪਨ ਦੱਸ ਰਹੇ ਹਾਂ, ਆਪਦੀ ਇਸ ਗੱਲ ਨਾਲ ਦੱਸ ਰਹੇ ਵੀ ਸਾਡੇ ਰੇਟ ਇੰਨੇ ਸਹੀ ਨੇ ਵੀ ਸਾਨੂੰ ਕਿਸੇ ਨਾਲ ਕੰਪੀਟੀਸ਼ਨ 'ਚ ਆਉਣ ਦੀ ਲੋੜ ਨਹੀਂ ਪੈਣੀ।
ਕਰਨ ਦੀ ਲੋੜ ਨਹੀਂ, ਕਰਨ ਦੀ ਲੋੜ ਨਹੀਂ ਬਈ। ਜੇ ਮੰਨ ਲਾ ਵੀ ਕਿਸੇ ਨੇ ਘਰੇ ਗੀਜ਼ਰ ਲਾਉਣਾ ਹੋਵੇ,
ਗੀਜ਼ਰ ਲਾਓ ਸਰ, ਗੀਜ਼ਰ ਦਾ ਹੁਣ ਸੀਜ਼ਨ ਆ ਚੁੱਕਿਆ। ਸੀਜ਼ਨ ਆਉਣ ਦੀ ਧਮਾਕਾ ਸਕੀਮ ਅਸੀਂ ਲਾਈ ਹੈ। ਜਿਹੜਾ ਬਾਜ਼ਾਰ ਦੇ ਵਿੱਚ I S I geyser ਤੁਹਾਨੂੰ ਚਾਰ ਹਜ਼ਾਰ ਅਠੱਤੀ ਸੌ ਰੁਪਏ ਦਾ ਮਿਲੂਗਾ, ਸਾਡਾ ਵੀਡੀਓ ਨੂੰ ਸ਼ੇਅਰ ਕਰਕੇ ਆਉਣ ਵਾਲੇ ਨੂੰ ਸਿਰਫ ਔਰ ਸਿਰਫ ਪੱਚੀ ਸੌ ਰੁਪਏ ਦਾ ਮਿਲੂਗਾ, ਪੱਚੀ ਸੌ ਰੁਪਏ ਦਾ ਮਿਲੂਗਾ।
ਹੂੰ ਹੈਂ ਬਈ ਪੱਚੀ ਸੌ ਰੁਪਏ ਦਾ।
ਨੋਟ ਕਰ ਲਓ ਜੀ, ਭੁਲੇਖਾ ਨਾ ਪਵੇ, ਪੱਚੀ ਸੌ ਰੁਪਏ ਰੇਟ, ਨਾਲ ਦੋ ਸਾਲ ਦੀ ਗਾਰੰਟੀ, ਇੱਕ ਸਾਲ ਟੋਲ ਫਰੀ, ਇੱਕ ਸਾਲ ਮੈਨੂਅਲ ਗਾਰੰਟੀ, ਗਾਰੰਟੀ ਨਾਲ ਦੇਵਾਂਗੇ।
ਸਿਆਲਾਂ ਸਿਆਲ ਆਉਣ ਵਾਲੇ ਆ, ਗਾਰੰਟੀ ਨਾਲ ਦਵਾਂਗੇ। ਉਹ ਬਈ ਆਪਾਂ ਲਿਖ ਕੇ ਦਵਾਂਗੇ ਨਾ, ਹਾਂ ਲਿਖ ਕੇ ਗਾਰੰਟੀ ਲੈ ਕੇ ਜਾਣੀ ਹੈ।
ਦੋ ਲਿਖ ਕੇ ਦੇਵਾਂਗੇ, ਕਾਰਡ ਭਰ ਕੇ ਦਾ।
ਜੇ ਤੁਸੀਂ ਗੀਜ਼ਰ ਲੈ ਕੇ ਜਾਣਾ ਸਿਰਫ ਦੀ ਸਿਰਫ ਪੱਚੀ ਸੌ ਰੁਪਏ ਦਾ।
ਬਸ
ਇੱਧਰਲੇ ਪਾਸੇ ਬਈ ਆਹ ਇਹਨਾਂ ਦੇ ਵਿੱਚ
ਇਹ ਵੀ ਸਾਰਾ ਜੀ ਐਮ ਕੰਪਨੀ ਦਾ ਸਮਾਨ ਆਪਣੇ ਕੋਲ ਜੀ, ਜੋ ਕੁਛ ਲੱਗਿਆ ਹੋਇਆ, ਰੰਗ ਰੂਪ ਡਿਜ਼ਾਈਨ ਹੈਂਗਿੰਗ
ਹੂੰ ਜੀ ਇੱਧਰ ਨੂੰ ਆ ਸਾਰਾ ਮਾਰ ਲਾ, ਸਾਰੇ ਕੈਮਰਾ ਮਾਰ ਕੇ ਦਿਖਾ ਦੇ ਕੁਲਦੀਪ। ਮਤਲਬ ਵੀ ਜੋ ਵੀ ਤੁਸੀਂ ਘਰੇ ਪਾਈਪ ਪਾਉਣੀ ਆ, ਬਿਜਲੀ ਦਾ ਸਮਾਨ ਲੈ ਕੇ ਜਾਣਾ, ਕੋਈ ਤਾਰ ਲੈ ਕੇ ਜਾਣੀ ਆ, ਕੋਈ ਝੂਮਰ ਲੈ ਕੇ ਜਾਣਾ, ਜਾਂ ਕੰਧਾਂ ਤੇ ਲਾਉਣ ਨੂੰ ਛੋਟੀਆਂ ਛੋਟੀਆਂ ਜਿਹੜੀਆਂ ਆਪਣੇ ਕੰਧਾਂ ਤੇ ਲਾਈਟਾਂ ਲੱਗਦੀਆਂ ਉਹ ਲੈ ਕੇ ਜਾਣੀਆਂ, ਜਾਂ ਸੋਲਰ ਵਾਲੀਆਂ ਲਾਈਟਾਂ ਲੈ ਕੇ ਜਾਣੀਆਂ, ਤਾਂ ਤੁਹਾਨੂੰ ਬਰਨਾਲੇ ਇੱਕ ਹੀ ਬੰਦਾ ਜਿਹੜਾ ਦੇ ਸਕਦਾ।
ਪਾਈਪ ਰਹੀ ਆਰ ਵੀ ਦੀ, ਆਰ ਵੀ ਦੀ ਪਾਈਪ ਲਈ।
ਵੀਰੇ ਇੱਕ ਵਾਰੀ ਆਪਦਾ ਫੋਨ ਨੰਬਰ ਤੇ ਮਾੜਾ ਐਡਰੈਸ ਬੋਲ ਦਿਓ,
ਸਾਡਾ ਐਡਰੈਸ ਹੈਗਾ ਜੀ ਬਰਨਾਲਾ, ਪੁਰਾਣੇ ਸਿਨੇਮੇ ਦੇ ਸਾਹਮਣੇ, ਰੇਲਵੇ ਸਟੇਸ਼ਨ ਕੋਲੇ ਆ ਕੇ ਪੁਰਾਣਾ ਸਿਨੇਮਾ ਆਉਂਦਾ ਜਮ੍ਹਾਂ, ਉਹਦੇ ਸਾਹਮਣੇ ਅੰਸ਼ ਇਲੈਕਟ੍ਰਿਕ ਸਟੋਰ। ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਇੱਕ ਦੋ ਤਿੰਨ ਚਾਰ ਪੰਜ।
ਤੇ ਝੂਮਰਾਂ ਤੇ ਮਾੜੀ ਜਿਹੀ ਆਪਣੀ ਆਫਰ ਦੱਸ ਦਿਓ।
ਝੂਮਰਾਂ 'ਤੇ ਆਫਰ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਰਿਹਾ ਜੀ, ਝੂਮਰਾਂ 'ਤੇ ਜੋ ਵੀ ਹੈਂਗਿੰਗ ਲਾਈਟ, ਝੂਮਰ, ਜੋ ਵੀ ਸਾਡੇ ਪ੍ਰਾਈਜ਼ ਲੱਗੇ ਹੋਏ ਉਹ ਨੈੱਟ ਨੇ। ਵੀਡੀਓ ਦੇਖ ਕੇ ਆਉਣ ਵਾਲੇ ਨੂੰ ਅਸੀਂ ਵੀਹ ਪਰਸੈਂਟ ਸਪੈਸ਼ਲ ਐਕਸਟਰਾ ਡਿਸਕਾਊਂਟ ਦੇਵਾਂਗੇ।
ਧੰਨਵਾਦ ਵੀਰੇ ਤੇਰਾ ਜਾਣਕਾਰੀ ਦੇਣ ਲਈ।